ਰਾਧਾ ਸੁਆਮੀ ਸਾਧ ਸੰਗਤ ਜੀ। ਸੰਗਤ ਜੀ, ਅੱਜ ਆਪਾਂ ਹਜ਼ੂਰ ਮਹਾਰਾਜ ਸਾਵਣ ਸਿੰਘ ਜੀ ਹੋਰਾਂ ਦੀ jiwani ਦਾ ਭਾਗ ਦੂਸਰਾ ਸੁਣਾਂਗੇ। ਵਿੱਦਿਆ ਪ੍ਰਾਪਤੀ ਤੋਂ ਬਾਅਦ ਕੁਝ ਸਮਾਂ ਘਰ ਵਿੱਚ ਰਹਿ ਕੇ ਹਜ਼ੂਰ ਖੇਤੀ ਦੇ ਕੰਮ ਦੀ ਦੇਖਭਾਲ ਕਰਦੇ ਰਹੇ, ਪਰ ਕੁਝ ਦਿਨਾਂ ਪਿੱਛੋਂ ਆਪ ਨੂੰ ਪੰਜਾਬ ਦੇ ਸਿੰਚਾਈ ਵਿਭਾਗ ਵਿੱਚ ਨੌਕਰੀ ਮਿਲ ਗਈ ਅਤੇ ਆਪ ਰੋਹਤਕ ਜ਼ਿਲ੍ਹੇ ਵਿੱਚ ਗੋਹਾਣਾ ਨਹਿਰ ਉੱਤੇ ਇੱਕ ਸਾਲ ਜ਼ਿਲ੍ਹੇਦਾਰ ਦੇ ਤੌਰ 'ਤੇ ਕੰਮ ਕਰਦੇ ਰਹੇ। ਉਸ ਇਲਾਕੇ ਵਿੱਚ ਮਲੇਰੀਆ ਬੁਖਾਰ ਬਹੁਤ ਹੁੰਦਾ ਸੀ। ਆਪ ਨੂੰ ਇੱਥੋਂ ਦਾ ਹਵਾ ਪਾਣੀ ਮਾਫਕ ਨਾ ਆਇਆ ਤੇ ਬੁਖਾਰ ਬਹੁਤ ਦੇ ਕਾਰਨ ਨੌਕਰੀ ਛੱਡ ਕੇ ਘਰ ਆ ਗਏ। ਅਸਲ ਵਿੱਚ ਹਜ਼ੂਰ ਦੀ ਰੁਚੀ ਫੌਜ ਦੀ ਨੌਕਰੀ ਵੱਲ ਸੀ। ਹਜ਼ੂਰ ਦੀ ਨੌਕਰੀ ਹਜ਼ੂਰ ਦਾ ਪਿਤਾ ਪੁਰਖੀ ਪੇਸ਼ਾ ਸੀ। ਫੌਜ ਦੀ ਨੌਕਰੀ ਹਜ਼ੂਰ ਦਾ ਪਿਤਾ ਪੁਰਖੀ ਪੇਸ਼ਾ ਸੀ। ਇਸ ਲਈ ਉਹਨਾਂ ਨੂੰ ਵੀ ਉਸੇ ਪਾਸੇ ਜਾਣ ਦਾ ਸ਼ੌਕ ਸੀ। ਗੋਹਾਨਾ ਤੋਂ ਆ ਕੇ ਸਿਹਤ ਠੀਕ ਹੋਣ ਪਿੱਛੋਂ ਆਪ ਪੰਜਾਬ ਪਲਟਨ ਨੰਬਰ 14 ਵਿੱਚ ਭਰਤੀ ਹੋ ਗਏ। 4-5 ਮਹੀਨੇ ਦੀ ਫੌਜੀ ਸਿਖਲਾਈ ਮਗਰੋਂ ਕਰਨਲ ਸਾਹਿਬ ਨੇ ਉਹਨਾਂ ਨੂੰ ਫੌਜ ਦੇ ਅਫਸਰਾਂ ਨੂੰ ਪੜ੍ਹਾਉਣ ਦਾ ਕੰਮ ਦੇ ਦਿੱਤਾ, ਪਰ ਕੁਝ ਸਮੇਂ ਪਿੱਛੋਂ ਅੰਗਰੇਜ਼ ਅਫਸਰਾਂ ਦੀ ਸਲਾਹ ਨਾਲ ਆਪ ਫੌਜ ਵੱਲੋਂ ਥਾਮਸਨ ਕਾਲਜ ਰੁੜਕੀ ਵਿੱਚ ਇੰਜੀਨੀਅਰਿੰਗ ਦੀ ਪੜ੍ਹਾਈ ਵਾਸਤੇ ਦਾਖਲ ਹੋ ਗਏ। ਥਾਮਸਨ ਇੰਜੀਨੀਅਰਿੰਗ ਕਾਲਜ ਰੁੜਕੀ ਵਿੱਚ ਵੀ ਹਜ਼ੂਰ ਹਰ ਇਮਤਿਹਾਨ ਵਿੱਚ ਚੰਗੇ ਨੰਬਰ ਲੈ ਕੇ ਪਾਸ ਹੁੰਦੇ ਰਹੇ। ਕਪੂਰਥਲਾ ਦੇ ਰਿਟਾਇਰ SDO ਪੰਡਤ ਬੰਸੀ ਲਾਲ ਜੀ ਰੁੜਕੀ ਵਿੱਚ ਹਜ਼ੂਰ ਦੇ ਜਮਾਤੀ ਸਨ। ਉਹ ਹਜ਼ੂਰ ਨੂੰ ਮਿਲਣ ਵਾਸਤੇ ਡੇਰੇ ਵੀ ਆਉਂਦੇ ਰਹਿੰਦੇ ਸਨ। ਉਹ ਦੱਸਦੇ ਸਨ ਕਿ ਹਜ਼ੂਰ ਬਹੁਤ ਚੇਤਨ ਬੁੱਧ ਅਤੇ ਮਿਹਨਤੀ ਸਨ ਅਤੇ ਆਪਣੇ ਅਧਿਆਪਕਾਂ ਦਾ ਬਹੁਤ ਆਦਰ ਕਰਦੇ ਸਨ। ਇਸ ਲਈ ਅਧਿਆਪਕ ਵੀ ਉਹਨਾਂ ਵੱਲ ਉਚੇਚਾ ਧਿਆਨ ਦਿੰਦੇ ਸਨ। ਇੱਕ ਵਾਰ ਪੰਡਤ ਜੀ ਨੇ ਹਾਸੇ ਨਾਲ ਹਿਸਾਬ ਦੇ ਅਧਿਆਪਕ ਨੂੰ ਕਿਹਾ, "ਮਾਸਟਰ ਜੀ, ਫੀਸ ਤਾਂ ਅਸੀਂ ਵੀ ਓਨੀ ਹੀ ਦਿੰਦੇ ਹਾਂ ਜਿੰਨੀ ਇਹ ਦਿੰਦਾ ਹੈ, ਪਰ ਪੜ੍ਹਾਉਂਦੇ ਸਾਨੂੰ ਤੁਸੀਂ ਇਹਨਾਂ ਨਾਲੋਂ ਤੀਜਾ ਹਿੱਸਾ ਵੀ ਨਹੀਂ।" ਉਸ ਨੇ ਉੱਤਰ ਦਿੱਤਾ, "ਵਿੱਦਿਆ ਪ੍ਰਾਪਤੀ ਦਾ ਸ਼ੌਕ ਆਪਣੇ ਆਪ ਹੀ ਉਸਤਾਦ ਦਾ ਧਿਆਨ ਖਿੱਚ ਲੈਂਦਾ ਹੈ। ਤੁਸੀਂ ਸਾਰਾ ਦਿਨ ਗੱਪਾਂ ਮਾਰਦੇ ਰਹਿੰਦੇ ਹੋ, ਇਹ ਸਾਰਾ ਦਿਨ ਕੰਮ ਕਰਦਾ ਰਹਿੰਦਾ ਹੈ। ਇਹਦੇ ਜੋਸ਼ ਤੇ ਲਗਨ ਦੇ ਕਾਰਨ ਅਸੀਂ ਵੀ ਇਹਦੇ ਸ਼ੌਕ ਨੂੰ ਪੂਰਾ ਕਰਨ ਲਈ ਮਜਬੂਰ ਹੋ ਜਾਂਦੇ ਹਾਂ।"
ਪੰਡਤ ਜੀ ਦੱਸਦੇ ਹਨ ਕਿ ਹਜ਼ੂਰ ਆਪਣੇ ਕਾਲਜ ਵਿੱਚ ਵੀ ਹਰਮਨ ਪਿਆਰੇ ਸਨ। ਵਿਦਿਆਰਥੀ ਅਤੇ ਅਧਿਆਪਕ ਸਾਰੇ ਹੀ ਉਹਨਾਂ ਦਾ ਆਦਰ ਕਰਦੇ ਸਨ। ਆਪ ਨੂੰ ਸਫਾਈ ਨਾਲ ਬੜਾ ਪ੍ਰੇਮ ਸੀ। ਹੋਸਟਲ ਵਿੱਚ ਵੀ ਉਹਨਾਂ ਦਾ ਕਮਰਾ ਸਫਾਈ ਦਾ ਨਮੂਨਾ ਹੁੰਦਾ ਸੀ। ਫਰਸ਼ ਸਦਾ ਸਾਫ਼ ਹੁੰਦਾ, ਪਲੰਘ ਉੱਤੇ ਸਾਫ਼ ਸੁਥਰੀ ਚਾਦਰ ਵਿਛੀ ਹੁੰਦੀ, ਕਾਪੀਆਂ, ਕਿਤਾਬਾਂ, ਔਜ਼ਾਰਾਂ ਦਾ ਡੱਬਾ ਤੇ ਕਲਮਾਂ, ਦਵਾਤਾਂ ਮੇਜ਼ ਉੱਤੇ ਸੁਚੱਜੇ ਢੰਗ ਨਾਲ ਰੱਖੀਆਂ ਹੁੰਦੀਆਂ। ਭਾਵੇਂ ਆਪ ਦਾ ਸੁਭਾਅ ਕਮਗੋ, ਭਾਵ ਘੱਟ ਬੋਲਣ ਵਾਲਾ ਸੀ, ਪਰ ਫਿਰ ਵੀ ਹਾਸੇ ਠੱਠੇ ਵਿੱਚ ਸਭ ਦਾ ਸਾਥ ਦਿੰਦੇ ਅਤੇ ਸਦਾ ਪ੍ਰਸੰਨਚਿੱਤ ਰਹਿੰਦੇ। ਆਪ ਆਪਣਾ ਬਹੁਤਾ ਸਮਾਂ ਪੜ੍ਹਾਈ ਵਿੱਚ ਹੀ ਲੀਨ ਰੱਖਦੇ ਅਤੇ ਕਮਰੇ ਦਾ ਦਰਵਾਜ਼ਾ ਅੰਦਰੋਂ ਬੰਦ ਰੱਖਦੇ। ਹਜ਼ੂਰ ਦੀ ਗੰਭੀਰਤਾ ਤੇ ਸ਼ਾਂਤ ਸੁਭਾਅ ਦਾ ਜਮਾਤੀਆਂ ਉੱਤੇ ਬੜਾ ਦਬਦਬਾ ਸੀ। ਆਪ ਇੰਨੇ ਦਿਆਲੂ ਸਨ ਕਿ ਕੋਈ ਜਮਾਤੀ ਜੋ ਚੀਜ਼ ਵੀ ਮੰਗਦਾ, ਆਪ ਤੁਰੰਤ ਦੇ ਦਿੰਦੇ। ਪੰਡਤ ਜੀ ਕਹਿੰਦੇ, ਸੱਚ ਪੁੱਛੋ ਤਾਂ ਮੈਂ ਆਪਣੇ ਰੁੜਕੀ ਕਾਲਜ ਦੀ ਪੜ੍ਹਾਈ ਦੇ ਦਿਨਾਂ ਵਿੱਚ ਕਾਗਜ਼, ਕਾਪੀ, ਪੈਨਸਲ, ਦਵਾਤ ਕੋਈ ਵੀ ਚੀਜ਼ ਆਪਣੇ ਪੈਸਿਆਂ ਨਾਲ ਨਹੀਂ ਸੀ ਖਰੀਦੀ। ਹਜ਼ੂਰ ਇਸ ਪੁਰ ਹੱਸ ਕੇ ਫਰਮਾਉਂਦੇ, ਭਾਈ, ਪੰਡਤਾਂ ਦੀ ਪੇਟ ਪੂਜਾ ਵੀ ਤਾਂ ਕੁਝ ਕਰਨੀ ਹੀ ਸੀ ਨਾ। ਪੰਡਤ ਜੀ ਨੇ ਦੱਸਿਆ, ਹਜ਼ੂਰ ਇੱਕ ਵਾਰ ਲੁਧਿਆਣੇ ਤੋਂ ਜੁੱਤੀਆਂ ਦਾ ਇੱਕ ਸੁੰਦਰ ਜੋੜਾ ਲਿਆਏ। ਉਦੋਂ ਅਜੇ ਅੰਗਰੇਜ਼ੀ ਜੁੱਤੀ, ਜਿਹੜੀ ਅੱਜ ਬੂਟ ਕਹਿੰਦੇ ਆਪਾਂ, ਦਾ ਰਿਵਾਜ ਨਹੀਂ ਸੀ ਚੱਲਿਆ। ਪੰਡਤ ਜੀ ਨੂੰ ਜੁੱਤੀ ਬੜੀ ਪਸੰਦ ਆਈ ਤੇ ਉਹਨਾਂ ਨੇ ਜੁੱਤੀ ਦੀ ਬੜੀ ਤਾਰੀਫ਼ ਕੀਤੀ। ਹਜ਼ੂਰ ਦਾ ਸੁਭਾਅ ਸੀ ਕਿ ਕਿਸੇ ਚੀਜ਼ ਦੀ ਤਾਰੀਫ਼ ਸੁਣ ਕੇ ਕਹਿੰਦੇ, ਜੇ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਲੈ ਲਓ, ਮੈਂ ਹੋਰ ਲੈ ਲਵਾਂਗਾ। ਪਰ ਇਸ ਵਾਰ ਹਜ਼ੂਰ ਨੇ ਕਿਹਾ, ਭਾਈ, ਇਹ ਜੁੱਤੀ ਤਾਂ ਨਵਲ ਕਿਸ਼ੋਰ ਨੂੰ ਪਸੰਦ ਆ ਗਈ ਹੈ ਤੇ ਉਹ ਕਹਿ ਗਿਆ ਹੈ ਕਿ ਇਹ ਹੁਣੇ ਬਾਹਰੋਂ ਆ ਕੇ ਲੈ ਜਾਵਾਂਗਾ। ਪਰ ਪੰਡਤ ਜੀ ਨੇ ਉਹ ਜੁੱਤੀ ਪੈਰਾਂ ਵਿੱਚ ਪਾ ਲਈ ਤੇ ਕਿਹਾ, ਨਵਲ ਕਿਸ਼ੋਰ ਨਾਲ ਮੈਂ ਆਪੇ ਨਿਬੜ ਲਵਾਂਗਾ। ਪੰਡਤ ਬੰਸੀ ਲਾਲ ਜੀ ਦੱਸਦੇ ਸਨ ਕਿ ਹਜ਼ੂਰ ਰੋਜ਼ ਸਵੇਰੇ ਜਪਜੀ ਸਾਹਿਬ ਦਾ ਪਾਠ ਕਰਦੇ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਗੁਰਬਾਣੀ ਦਾ ਪਾਠ ਕਰਦੇ ਹੁੰਦੇ ਸਨ। ਸੰਨ 1886 ਵਿੱਚ ਰੁੜਕੀ ਕਾਲਜ ਤੋਂ ਬਹੁਤ ਚੰਗੇ ਨੰਬਰਾਂ ਵਿੱਚ ਪਾਸ ਹੋ ਕੇ ਹਜ਼ੂਰ ਵਾਪਸ ਆਪਣੀ ਪਲਟਨ ਵਿੱਚ ਆ ਗਏ ਤੇ ਉਹਨਾਂ ਦੀ ਬਦਲੀ MES ਵਿੱਚ ਕਰ ਦਿੱਤੀ ਗਈ। ਹਜ਼ੂਰ ਨੇ ਆਪਣੀ ਨੌਕਰੀ ਦਾ ਬਹੁਤਾ ਸਮਾਂ ਮੜੀ ਪਹਾੜ, ਐਬਟਾਬਾਦ, ਨਥਿਆਗਲੀ, ਚਰਾੜ ਤੇ ਕਾਲਾਬਾਗ ਦੇ ਪਹਾੜੀ ਇਲਾਕਿਆਂ ਵਿੱਚ ਬਿਤਾਇਆ। ਸ਼ੁਰੂ ਵਿੱਚ ਆਪ ਰਾਵਲਪਿੰਡੀ, ਨੌਸ਼ਹਿਰਾ ਤੇ ਪਿਸ਼ਾਵਰ ਵਿੱਚ ਵੀ ਰਹੇ। ਸਰਗੋਧੇ ਵਿੱਚ ਮੋਨਾ ਦਾ ਪ੍ਰਸਿੱਧ ਰਿਮਾਊਂਟ ਡਿਪੂ ਵੀ ਹਜ਼ੂਰ ਦੀ ਨਿਗਰਾਨੀ ਵਿੱਚ ਹੀ ਬਣਿਆ ਸੀ।
ਤਿੰਨ ਅੰਗਰੇਜ਼ ਅਫ਼ਸਰ ਜਿਨ੍ਹਾਂ ਨੂੰ ਇਹ ਕੰਮ ਸੌਂਪਿਆ ਗਿਆ ਸੀ, ਇਸ ਨੂੰ ਸਮੇਂ ਸਿਰ ਪੂਰਾ ਨਾ ਕਰ ਸਕੇ। ਉਹਨਾਂ ਨੂੰ ਬਦਲ ਕੇ ਜਦ ਇਹ ਕੰਮ ਹਜ਼ੂਰ ਦੇ ਸਪੁਰਦ ਕਰ ਦਿੱਤਾ ਗਿਆ ਤਾਂ ਉਹ ਅਫ਼ਸਰ ਬਹੁਤ ਖਿਝੇ ਕਿ ਇਹ ਇੱਕ ਦੇਸੀ ਅਫ਼ਸਰ ਨੂੰ ਉਹਨਾਂ ਨਾਲੋਂ ਚੰਗਾ ਸਮਝਿਆ ਗਿਆ ਹੈ। ਪਰ CRE ਨੇ ਕੋਈ ਪਰਵਾਹ ਨਾ ਕੀਤੀ ਤੇ ਬੋਲਿਆ, "ਸਾਲ ਮੁੱਕਣ ਤੇ ਆਇਆ ਹੈ, ਪਰ ਤੁਸਾਂ ਲੋਕਾਂ ਨੇ 7 ਮਹੀਨਿਆਂ ਵਿੱਚ ਕੁਝ ਵੀ ਨਹੀਂ ਕੀਤਾ। ਇਸ ਤਰ੍ਹਾਂ ਤਾਂ ਬਜਟ ਦੀ ਰਕਮ ਵੀ ਖਰਚ ਨਹੀਂ ਹੋ ਸਕੇਗੀ।" ਹਜ਼ੂਰ ਨੇ ਬਾਕੀ ਦੇ 4-5 ਮਹੀਨਿਆਂ ਵਿੱਚ ਰਹਿੰਦਾ ਕੰਮ ਚੰਗੀ ਤਰ੍ਹਾਂ ਪੂਰਾ ਕਰ ਦਿੱਤਾ। ਹਜ਼ੂਰ ਸ਼ੁਰੂ ਤੋਂ ਹੀ ਬਹੁਤ ਨਿਮਰ ਸਨ। ਆਪ ਦੀ ਨੌਕਰੀ ਦੇ ਸ਼ੁਰੂ ਦੇ ਦਿਨਾਂ ਦੀ ਗੱਲ ਹੈ। ਆਪ ਕਾਲਜ ਤੋਂ ਨਵੇਂ-ਨਵੇਂ ਆਏ ਸਨ। ਇੱਕ ਅੰਗਰੇਜ਼ ਅਫ਼ਸਰ ਜਿਸ ਦੇ ਹੇਠਾਂ ਹਜ਼ੂਰ ਕੰਮ ਕਰਦੇ ਸਨ, ਬਦਲ ਕੇ ਦੂਜੀ ਜਗ੍ਹਾ ਜਾ ਰਿਹਾ ਸੀ। ਉਹ ਹਜ਼ੂਰ ਉੱਤੇ ਬੜਾ ਖੁਸ਼ ਸੀ। ਜਿਸ ਦਿਨ ਉਹ ਜਾ ਰਿਹਾ ਸੀ, ਹਜ਼ੂਰ ਉਹਦੇ ਪਾਸ ਗਏ ਤੇ ਕਹਿਣ ਲੱਗੇ ਕਿ ਮੈਂ ਤੁਹਾਡੇ ਪਾਸੋਂ ਇੱਕ ਚੀਜ਼ ਮੰਗਣ ਆਇਆ ਹਾਂ। ਉਸ ਨੇ ਉੱਤਰ ਦਿੱਤਾ ਕਿ ਹੁਣ ਤਾਂ ਮੈਂ ਚਾਰਜ ਦੇ ਚੁੱਕਾ ਹਾਂ, ਹੁਣ ਮੈਂ ਤੁਹਾਨੂੰ ਕੀ ਦੇ ਸਕਦਾ ਹਾਂ? ਹਜ਼ੂਰ ਨੇ ਕਿਹਾ, ਮੈਂ ਕਾਲਜ ਤੋਂ ਨਵਾਂ-ਨਵਾਂ ਆਇਆ ਹਾਂ ਤੇ ਕੰਮ ਦਾ ਕੋਈ ਤਜਰਬਾ ਵੀ ਨਹੀਂ। ਮੈਂ ਇਹੀ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਵਿੱਚ ਜੋ ਵੀ ਤਰੁੱਟੀਆਂ ਜਾਂ ਖਾਮੀਆਂ ਦੇਖੀਆਂ ਹਨ, ਉਹ ਮੈਨੂੰ ਦੱਸ ਦਿਓ। ਅਫ਼ਸਰ ਬੜਾ ਹੈਰਾਨ ਹੋਇਆ ਤੇ ਕਹਿਣ ਲੱਗਾ, ਅੱਜ ਤੱਕ ਇੰਨੀ ਲੰਬੀ ਨੌਕਰੀ ਵਿੱਚ ਮੇਰੇ ਕੋਲੋਂ ਇਹੋ ਜਿਹੀ ਚੀਜ਼ ਤਾਂ ਕਿਸੇ ਨੇ ਮੰਗੀ ਨਹੀਂ। ਫਿਰ ਉਸ ਨੇ ਉਹ ਖਾਮੀਆਂ ਜੋ ਵੇਖੀਆਂ ਸਨ, ਦੱਸ ਦਿੱਤੀਆਂ। ਹਜ਼ੂਰ ਨੇ ਉਸ ਦੀ ਗੱਲ ਨੂੰ ਚੰਗੀ ਤਰ੍ਹਾਂ ਵਿਚਾਰ ਕੇ ਸਮਝ ਲਿਆ ਤਾਂ ਕਿ ਅੱਗੇ ਵਾਸਤੇ ਹੋਰ ਕੋਈ ਕੰਮ ਕਰਨਾ ਤਾਂ ਚੰਗੀ ਤਰ੍ਹਾਂ ਕਰ ਸਕਣ। ਹਜ਼ੂਰ ਦੇ ਨੌਕਰੀ ਦੇ ਦਿਨਾਂ ਵਿੱਚ ਬਾਬੂ ਗੁਲਾਬ ਸਿੰਘ ਜੀ ਬਹੁਤ ਸਮੇਂ ਤੱਕ ਉਹਨਾਂ ਦੇ ਅਧੀਨ ਹੈੱਡ ਕਲਰਕ ਅਤੇ ਸਟੋਰ ਕੀਪਰ ਰਹੇ ਸਨ। ਉਹ ਵੀ ਉਹਨਾਂ ਦਿਨਾਂ ਦੀਆਂ ਗੱਲਾਂ ਸੁਣਾਇਆ ਕਰਦੇ ਸਨ। ਉਹ ਦੱਸਦੇ ਸਨ ਕਿ ਹਜ਼ੂਰ ਬੜੇ ਮਿਹਨਤੀ ਸਨ। ਆਪਣਾ ਕੰਮ ਇੰਨੀ ਲਗਨ ਤੇ ਜੀਅ ਨਾਲ ਕਰਦੇ ਸਨ ਕਿ ਅਸੀਂ ਵੀ, ਜੋ ਉਮਰ ਵਿੱਚ ਉਹਨਾਂ ਤੋਂ ਬਹੁਤ ਛੋਟੇ ਸਾਂ, ਥੱਕ ਕੇ ਚੂਰ ਹੋ ਜਾਂਦੇ ਸਾਂ। ਜਦੋਂ ਵੀ ਆਪ ਨੂੰ ਕੋਈ ਜ਼ਰੂਰੀ ਕੰਮ ਸੌਂਪਿਆ ਜਾਂਦਾ ਤਾਂ ਆਪ ਉਹਨੂੰ ਪੂਰਾ ਕਰਨ ਵਿੱਚ ਆਪਣਾ ਖਾਣਾ ਪੀਣਾ ਵੀ ਭੁੱਲ ਜਾਂਦੇ। ਹਜ਼ੂਰ ਆਪਣੇ ਅਧੀਨ ਕਰਮਚਾਰੀਆਂ ਨੂੰ ਵੀ ਹਮੇਸ਼ਾ ਪੂਰੀ ਲਗਨ ਨਾਲ ਕੰਮ ਕਰਨ ਦੀ ਪ੍ਰੇਰਨਾ ਦਿੰਦੇ ਰਹਿੰਦੇ ਸਨ। ਜਿਹੜਾ ਕੰਮ ਦੂਜੇ ਅਫ਼ਸਰ ਇੱਕ ਮਹੀਨੇ ਵਿੱਚ ਕਰਵਾ ਸਕਦੇ ਸਨ, ਉਹ ਕੰਮ ਆਪ ਦਿਨਾਂ ਵਿੱਚ ਹੀ ਪੂਰਾ ਕਰ ਲੈਂਦੇ।
ਆਪ ਦੀ ਨਿਮਰਤਾ, ਪ੍ਰੇਮ ਭਰੇ ਬਚਨਾਂ ਅਤੇ ਮਾਤਹਿਤਾ ਨੇ ਮਨ ਜਿੱਤ ਲਏ ਸਨ। ਉਹ ਆਪ ਦੇ ਹੁਕਮ ਦੀ ਪਾਲਣਾ ਕਰਨ ਵਿੱਚ ਖੁਸ਼ੀ ਮਹਿਸੂਸ ਕਰਦੇ ਸਨ। ਹਜ਼ੂਰ ਕਦੇ ਕਿਸੇ ਨਾਲ ਸਖਤੀ ਜਾਂ ਕਠੋਰਤਾ ਵਾਲਾ ਰਵੱਈਆ ਨਹੀਂ ਸਨ ਅਪਣਾਉਂਦੇ। ਸਮੇਂ ਦੀ ਪਾਬੰਦੀ, ਕੰਮ ਦੀ ਲਗਨ ਅਤੇ ਡਿਸਿਪਲਿਨ ਜਾਂ ਅਨੁਸ਼ਾਸਨ ਦੀ ਆਪ ਜਿੰਦਾ ਮਿਸਾਲ ਸਨ। ਹਜ਼ੂਰ ਦੇ ਸਾਥੀ ਅਤੇ ਮਾਤਹਿਤ ਵੀ ਆਪ ਦੀ ਪ੍ਰੇਰਨਾ ਦੁਆਰਾ ਅਨੁਸ਼ਾਸਨ ਤੇ ਲਗਨ ਨਾਲ ਕੰਮ ਕਰਨ ਵਿੱਚ ਜੁਟੇ ਰਹਿੰਦੇ। ਜਿੱਥੇ ਵੀ ਕੋਈ ਕਠਿਨ ਕੰਮ ਹੁੰਦਾ, ਉੱਥੇ ਹਜ਼ੂਰ ਨੂੰ ਭੇਜ ਦਿੱਤਾ ਜਾਂਦਾ। ਕੋਹਮਰੀ ਵਿੱਚ ਪਾਣੀ ਦੀ ਸਪਲਾਈ ਦੀ ਸਕੀਮ ਵੀ ਆਪ ਦੀ ਨਿਗਰਾਨੀ ਹੇਠ ਹੀ ਸਿਰੇ ਚੜ੍ਹੀ ਸੀ। ਪਾਣੀ ਬੜੀ ਦੂਰੋਂ ਲਿਆਉਣਾ ਪੈਂਦਾ ਸੀ। ਰਾਹ ਵਿੱਚ ਸਖਤ ਚਟਾਨਾਂ ਤੇ ਪਹਾੜ ਸਨ, ਜਿਨ੍ਹਾਂ ਵਿੱਚੋਂ ਦੀ ਪਾਈਪ ਲਿਆਉਣਾ ਬੜਾ ਕਠਿਨ ਸੀ। ਜਿਹੜੇ ਅੰਗਰੇਜ਼ ਅਫਸਰ ਪਹਿਲਾਂ ਇਸ ਕੰਮ ਵਿੱਚ ਲੱਗੇ ਸਨ, ਉਹ ਛੈਣੀ ਤੇ ਹਥੌੜੇ ਨਾਲ ਪੱਥਰ ਕਟਵਾਉਂਦੇ ਸਨ। ਪਰ ਇਸ ਤਰ੍ਹਾਂ ਕਰਨ ਨਾਲ ਵਕਤ ਬਹੁਤ ਲੱਗਦਾ ਸੀ ਤੇ ਖਰਚ ਵੀ ਬਹੁਤ ਆਉਂਦਾ ਸੀ। ਮਹਿਕਮੇ ਦੇ ਵੱਡੇ ਅਫਸਰਾਂ ਨੇ ਇਸ ਵਿਚਾਰ ਕਰਨ ਲਈ ਇੱਕ ਮੀਟਿੰਗ ਸੱਦੀ। ਉਸ ਵਿੱਚ ਹਜ਼ੂਰ ਨੇ ਸਲਾਹ ਦਿੱਤੀ ਕਿ ਜੇ ਬਰੂਦ ਨਾਲ ਸੁਰੰਗਾਂ ਉਡਾਈਆਂ ਜਾਣ ਤਾਂ ਕੰਮ ਵੀ ਛੇਤੀ ਹੋ। ਉਸ ਵਿੱਚ ਹਜ਼ੂਰ ਨੇ ਸਲਾਹ ਦਿੱਤੀ ਕਿ ਜੇ ਬਰੂਦ ਨਾਲ ਸੁਰੰਗਾਂ ਉਡਾਈਆਂ ਜਾਣ ਤਾਂ ਕੰਮ ਵੀ ਛੇਤੀ ਹੋ ਜਾਏਗਾ ਤੇ ਖਰਚਾ ਵੀ ਬਹੁਤ ਘੱਟ ਆਵੇਗਾ। ਅਫਸਰਾਂ ਨੇ ਹਜ਼ੂਰ ਦਾ ਸੁਝਾਅ ਮੰਨ ਲਿਆ ਤੇ ਇਹ ਕੰਮ ਵੀ ਉਹਨਾਂ ਨੂੰ ਸੌਂਪ ਦਿੱਤਾ। ਹਜ਼ੂਰ ਦੇ ਹੁਕਮ ਅਤੇ ਨਿਗਰਾਨੀ ਵਿੱਚ ਇਹ ਕੰਮ ਤੇਜ਼ੀ ਨਾਲ ਚੱਲਣ ਲੱਗਾ। ਜਦ ਕੰਮ ਦੇ ਆਖਰੀ ਮੀਲ ਉੱਤੇ ਪਹੁੰਚੇ ਤਾਂ ਸ਼ਹਿਰ ਦਾ ਉਹ ਹਿੱਸਾ ਆ ਗਿਆ ਜਿੱਥੇ ਅੰਗਰੇਜ਼ਾਂ ਦੇ ਬੰਗਲੇ ਸਨ। ਹੁਣ ਪਾਈਪਲਾਈਨ ਨੂੰ ਉਸ ਸੜਕ ਦੇ ਹੇਠਾਂ ਵਿੱਚ ਲਿਜਾਣਾ ਸੀ ਜਿੱਥੇ ਕੁਝ ਵੱਡੇ ਅੰਗਰੇਜ਼ ਵਪਾਰੀਆਂ ਦੀਆਂ ਦੁਕਾਨਾਂ ਸਨ ਅਤੇ ਇੱਕ ਸੁੰਦਰ ਗਿਰਜਾਘਰ ਵੀ ਸੀ। ਵਪਾਰੀਆਂ ਅਤੇ ਪਾਦਰੀਆਂ ਨੇ ਰਲ ਕੇ ਸਰਕਾਰ ਨੂੰ ਨੋਟਿਸ ਦੇ ਦਿੱਤਾ ਕਿ ਜੇ ਸੁਰੰਗ ਫਟਣ ਦੇ ਧਮਾਕੇ ਨਾਲ ਉਹਨਾਂ ਨੂੰ ਕੋਈ ਨੁਕਸਾਨ ਪੁੱਜਾ ਜਾਂ ਬਾਰੀਆਂ ਦਾ ਇੱਕ ਸ਼ੀਸ਼ਾ ਵੀ ਤਿੜਕਿਆ ਤਾਂ ਸਰਕਾਰ ਨੂੰ ਹਰਜਾਨਾ ਦੇਣਾ ਪਵੇਗਾ। ਇਸ ਤੇ ਸਰਕਾਰ ਨੂੰ ਬਹੁਤ ਚਿੰਤਾ ਹੋਈ। ਉੱਤੋਂ ਹੁਕਮ ਆਇਆ ਕਿ ਬਰੂਦੀ ਸੁਰੰਗਾਂ ਦੇ ਧਮਾਕੇ ਬੰਦ ਕਰ ਦਿੱਤੇ ਜਾਣ। ਪੱਥਰ ਫੇਰ ਛੈਣੀ ਹਥੌੜੇ ਨਾਲ ਕੱਟਣਾ ਸ਼ੁਰੂ ਕਰ ਦਿੱਤਾ ਜਾਵੇ। ਪਰ ਉੱਥੇ ਪੱਥਰ ਬੜੇ ਸਖਤ ਸਨ। 15 ਦਿਨਾਂ ਦੇ ਕੰਮ ਤੋਂ ਪਤਾ ਲੱਗਾ ਕਿ ਇਸ ਵਿਧੀ ਨਾਲ ਇਹ ਛੋਟਾ ਜਿਹਾ ਟੋਟਾ 2 ਸਾਲਾਂ ਵਿੱਚ ਵੀ ਨਹੀਂ ਤੋੜਿਆ ਜਾ ਸਕੇਗਾ ਤੇ ਇਸ ਸਾਰੀ ਸਕੀਮ ਤੇ ਖਰਚ ਹੋਣ ਵਾਲਾ ਪੈਸਾ ਸਿਰਫ ਇੰਨੇ ਟੋਟੇ ਵਿੱਚ ਹੀ ਮੁੱਕ ਜਾਵੇਗਾ। ਰਾਧਾ ਸੁਆਮੀ ਜੀ।